ਕਹਾਣੀ: ਜ਼ਿੰਦਗੀ ਦੀ ਆਖ਼ਰੀ ਜਿੱਤ। ਮਹਿੰਦਰ ਅਤੇ ਰਾਜੋ ਦੀ ਸ਼ਾਦੀ ਨੂੰ ਦਸ ਸਾਲ ਹੋ ਗਏ ਸਨ। ਰਾਜੋ ਸੁੰਦਰ, ਹੁਸ਼ਿਆਰ, ਪਰ ਬਹੁਤ ਜ਼ਿੱਦੀ ਸੀ। ਉਹ ਹਮੇਸ਼ਾ ਸੋਚਦੀ ਸੀ, "ਮੇਰੀ ਗੱਲ ਹੀ ਆਖ਼ਰੀ ਹੁੰਦੀ, ਮਹਿੰਦਰ ਨੂੰ ਮੇਰੀ ਸੁਣਨੀ ਚਾਹੀਦੀ ਹੈ।" ਮਹਿੰਦਰ ਪਿਆਰ ਕਰਦਾ ਸੀ, ਪਰ ਹੌਲੀ-ਹੌਲੀ ਉਹ ਥੱਕ ਗਿਆ। ਘਰ ਵਿੱਚ ਛੋਟੇ-ਛੋਟੀਆਂ ਗੱਲਾਂ ਉੱਤੇ ਝਗੜੇ ਹੋਣ ਲੱਗੇ। ਕਥਾ ਮੋੜ। ਇੱਕ ਦਿਨ ਰਾਜੋ ਨੂੰ ਪਤਾ ਲੱਗਾ ਕਿ ਮਹਿੰਦਰ ਬਹੁਤ ਬਿਮਾਰ ਹੈ। ਉਸ ਦਾ ਦਿਲ ਕਮਜ਼ੋਰ ਹੋ ਚੁੱਕਾ ਸੀ। ਡਾਕਟਰ ਨੇ ਕਿਹਾ, "ਤੁਸੀਂ ਉਸ ਨੂੰ ਕੋਈ ਤਕਲੀਫ਼ ਨਾ ਦਿਓ, ਕੋਈ ਵੀ ਟੈਨਸ਼ਨ ਉਸ ਦੀ ਜ਼ਿੰਦਗੀ ਲਈ ਖ਼ਤਰਨਾਕ ਹੋ ਸਕਦੀ ਹੈ।" ਪਰ ਰਾਜੋ ਦੀ ਜ਼ਿੱਦ ਨਹੀਂ ਗਈ। ਉਸ ਨੇ ਸੋਚਿਆ, "ਉਹ ਤਾਂ ਠੀਕ ਹੋ ਜਾਵੇਗਾ, ਪਰ ਪਹਿਲਾਂ ਮੇਰੀ ਗੱਲ ਸੁਣੇ।" ਉਸ ਦਿਨ ਉਹ ਘਰ ਆਈ ਤੇ ਮਹਿੰਦਰ ਨੂੰ ਛੋਟੀ-ਛੋਟੀ ਗੱਲਾਂ ਉੱਤੇ ਬੜਾ ਝਗੜਾ ਕਰ ਬੈਠੀ। ਮਹਿੰਦਰ ਚੁੱਪਚਾਪ ਸੁਣ ਰਿਹਾ। ਝਗੜੇ ਦੇ ਅੰਤ 'ਤੇ ਉਹਨੇ ਥੱਕ ਕੇ ਇਕੱਲੇ ਕੋਨੇ ਵਿੱਚ ਜਾ ਕੇ ਬੈਠ ਗਿਆ। ਦਿਲ ਭਰੀ ਘੜੀ। ਅਚਾਨਕ ਮਹਿੰਦਰ ਨੂੰ ਦਿਲ ਵਿੱਚ ਦਰਦ ਹੋਇਆ। ਉਹ ਹੌਲੀ-ਹੌਲੀ ਫ਼ਰਸ਼ ਉੱਤੇ ਡਿੱਗ ਗਿਆ। ਰਾਜੋ ਨੇ ਜਦ ਦੇਖਿਆ, ਉਸ ਦੇ ਪੈਰਾਂ ਹੇਠੋਂ ਧਰਤੀ ਖਿਸਕ ਗਈ। "ਮਹਿੰਦਰ, ਉੱਠੋ। ਮੈਂ ਮਾਫ਼ ਕਰ ਦਿੰਦੀ ਹਾਂ। ਮੈਂ ਜਿੱਤ ਗਈ, ਪਰ ਤੁਸੀਂ ਉੱਠੋ।" ਪਰ ਮਹਿੰਦਰ ਦੀ ਅੱਖਾਂ ਹੌਲੀ-ਹੌਲੀ ਬੰਦ ਹੋ ਗਈਆਂ ਸਨ। ਆਖ਼ਰੀ ਵਾਰ ਉਹ ਫੁਸਫੁਸਾਇਆ, "ਰਾਜੋ, ਮੈਂ ਹਮੇਸ਼ਾ ਤੁਹਾਡਾ ਹੀ ਸੀ। ਸਿਰਫ਼ ਪਿਆਰ ਚਾਹੀਦਾ ਸੀ, ਜਿੱਤ ਨਹੀਂ।" ਅੰਤ। ਉਸ ਦਿਨ ਰਾਜੋ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਹੋਈ, ਪਰ ਉਹ ਖਾਲੀ ਪੈਰ ਰਹਿ ਗਈ। ਜ਼ਿੱਦ ਨੇ ਉਸ ਨੂੰ ਜਿਤਵਾ ਦਿੱਤਾ, ਪਰ ਪਿਆਰ ਖੋ ਬੈਠੀ। ਕਦੇ-ਕਦੇ ਜਿੱਤਣ ਵਾਲੇ ਵੀ ਹਾਰ ਜਾਂਦੇ ਹਨ, ਜਦੋਂ ਰਿਸ਼ਤੇ ਜਿੱਤ ਦੀ ਭੇਟ ਚੜ੍ਹ ਜਾਂਦੇ ਸਨ। ਪਿਆਰ ਦੇ ਰਿਸ਼ਤੇ ਜਿੱਤਣ ਲਈ ਨਹੀਂ, ਨਿਭਾਉਣ ਲਈ ਹੁੰਦੇ ਹਨ।